Welcome to RM collection Malerkotla. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਗਰਮੀਆਂ ਵਾਲੇ ਸਟਾਕ ਦੇ ਉੱਪਰ ਬਹੁਤ ਵੱਡੀ sale ਲੈ ਕੇ ਆਏ, ਜਿਹਦੇ ਵਿੱਚ ਆਪਾਂ ਨੂੰ ਬੱਚਿਆਂ ਵਾਲੇ ਵੀ ਬਹੁਤ ਸਾਰੀ ਵੈਰਾਈਟੀ ਮਿਲ ਜਾਵੇਗੀ, ਵੱਡੀ ਵੀ ਬਹੁਤ ਸਾਰੀ ਵੈਰਾਈਟੀ ਮਿਲ ਜਾਵੇਗੀ ਤੇ ਪ੍ਰਾਈਸ ਹੋਏਗਾ ਸਾਰਿਆਂ ਦਾ ਹਾਫ ਪਹਿਲਾਂ ਨਾਲੋਂ। ਜਿਵੇਂ ਕਿ ਇਸ ਤਰ੍ਹਾਂ ਸਭ ਤੋਂ ਪਹਿਲਾਂ ਸਟਾਰਟਿੰਗ ਕਰਦੇ ਹਾਂ ਆਪਾਂ ਇਸ ਤਰ੍ਹਾਂ ਦੇ ਨਿੱਕਰ ਸੂਟਾਂ ਦੇ ਵਿੱਚ। ਇਹਨਾਂ ਦੇ ਵਿੱਚ ਆਪਾਂ ਨੂੰ ਸਾਈਜ਼ ਇਸ ਟਾਈਮ ਮਿਲ ਜਾਣਗੇ ਸਿਰਫ 28, 30, 32 ਤੇ 34। ਇਹਨਾਂ ਦਾ ਪਹਿਲਾਂ ਪ੍ਰਾਈਸ ਸੀ 350, 400, ਹੁਣ ਆਪਾਂ ਨੂੰ ਮਿਲ ਜਾਣਗੇ ਸਿਰਫ ਇਹ 250 ਰੁਪਏ ਦੀ ਰੇਂਜ ਦੇ ਵਿੱਚ। ਡਿਜ਼ਾਈਨ ਇਹਦੇ ਵਿੱਚ ਬਹੁਤ ਨੇ, ਜਿਵੇਂ ਇਹ 30 ਨੰਬਰ ਸਾਈਜ਼ ਆ, ਇਹਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਡਿਜ਼ਾਈਨ ਮਿਲ ਜਾਣਗੇ, ਸਾਰਿਆਂ ਦੇ ਅਲੱਗ-ਅਲੱਗ ਹੀ ਡਿਜ਼ਾਈਨ ਹੋਣਗੇ। ਤੇ ਤੁਸੀਂ ਜਿਹੜਾ ਵੀ ਪੀਸ ਆਰਡਰ ਕਰਨਾ ਚਾਹੁੰਦੇ ਹੋ, screenshot ਲੈ ਕੇ WhatsApp ਦੇ ਉੱਪਰ ਤੁਸੀਂ ਆਪਣਾ ਸਾਈਜ਼ ਦੱਸ ਸਕਦੇ ਹੋ, ਉਹੀ ਡਿਜ਼ਾਈਨ ਉਹੀ ਸਾਈਜ਼ ਦੇ ਵਿੱਚ ਤੁਹਾਨੂੰ ਸਾਰੇ ਡਿਜ਼ਾਈਨ ਦਿਖਾ ਦਾਂਗੇ। ਜੇਕਰ ਸ਼ਾਪ ਤੇ ਆ ਕੇ ਲਿਜਾ ਸਕਦੇ ਹੋ ਤਾਂ ਤੁਸੀਂ ਸ਼ਾਪ ਤੇ ਆ ਸਕਦੇ ਹੋ, ਤੁਹਾਨੂੰ ਉਹਦੇ ਵਿੱਚ ਹੋਰ ਵੀ ਵੈਰਾਈਟੀ ਆਪਾਂ ਦਿਖਾ ਦਾਂਗੇ। ਇਸ ਤੋਂ ਬਾਅਦ ਹੋਰ ਇਸ ਤੋਂ ਵਧੀਆ ਵਧੀਆ ਵੈਰਾਈਟੀ ਚਾਹੀਦੀ ਆ ਤਾਂ ਇਦਾਂ ਦੇ ਵਿੱਚ ਹੋਣਗੇ ਆਰਟੀਕਲ, ਸਟ੍ਰੈਚੇਬਲ ਕੱਪੜੇ ਦੇ ਵਿੱਚ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਇਹਨਾਂ ਦਾ ਪ੍ਰਾਈਸ ਸੀ ਪਹਿਲਾਂ 700, 800, ਹੁਣ ਆਪਾਂ ਨੂੰ ਮਿਲ ਜਾਣਗੇ ਸਿਰਫ ਇਹ 500 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਸਾਰੇ ਨੇ। ਇਹਦੇ ਵਿੱਚ ਆਪਾਂ ਨੂੰ ਇਸ ਟਾਈਮ ਸਾਈਜ਼ ਅਵੇਲੇਬਲ ਮਿਲ ਜਾਊਗਾ 26, 28, 30, 32। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵਧੀਆ ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ। ਕਾਲਰ ਵਾਲੇ ਵੀ ਹੋਣਗੇ ਔਰ ਇਸ ਤਰ੍ਹਾਂ ਦੇ ਵਿੱਚ ਰਾਉਂਡ ਨੈਕ ਵਾਲੇ ਵੀ ਹੋਣਗੇ। ਪ੍ਰਾਈਸ ਸਾਰਿਆਂ ਦਾ ਹੋਵੇਗਾ ਸਿਰਫ 500 ਰੁਪਏ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸਾਰੇ ਆਰਟੀਕਲ ਨੇ। ਕੈਪਰੀਆਂ ਤੁਸੀਂ ਦੇਖ ਸਕਦੇ ਹੋ, ਕਾਰਗੋ ਦੇ ਵਿੱਚ ਕੈਪਰੀਆਂ ਹੋਣਗੀਆਂ ਸਟ੍ਰੈਚ ਕੱਪੜੇ ਦੇ ਵਿੱਚ। ਇਦਾਂ ਦੇ ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੋਣਗੇ ਇਹਦੇ ਵਿੱਚ। ਬਾਕੀ ਤੁਸੀਂ ਨੇ ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ, screenshot ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਟੀ-ਸ਼ਰਟ ਦੇ ਉੱਪਰ ਆਫਰ ਲੈ ਕੇ ਆਏ ਆ। ਇਸ ਤਰ੍ਹਾਂ ਦੇ ਵਿੱਚ back printed, half sleeve, down shoulder ਦੇ ਵਿੱਚ ਹੋਣਗੀਆਂ ਟੀ-ਸ਼ਰਟਾਂ। ਇਹਨਾਂ ਦਾ ਪ੍ਰਾਈਸ ਸੀ ਪਹਿਲਾਂ 150 ਤੋਂ 200, ਹੁਣ ਆਪਾਂ ਨੂੰ ਮਿਲ ਜਾਣਗੇ ਸਿਰਫ ਇਹ 100 ਰੁਪਏ ਦੀ ਰੇਂਜ ਦੇ ਵਿੱਚ। ਸਾਈਜ਼ ਇਹਦੇ ਵਿੱਚ ਤੁਸੀਂ 18 ਨੰਬਰ ਤੋਂ ਲੈ ਕੇ 36 ਨੰਬਰ ਤੱਕ ਕੋਈ ਵੀ ਲੈ ਸਕਦੇ ਹੋ, ਸਾਰਿਆਂ ਦਾ ਇੱਕੋ ਪ੍ਰਾਈਸ ਹੋਏਗਾ ਸਿਰਫ 100 ਰੁਪਏ। ਇੱਕ ਤਾਂ ਇਹਦੇ ਵਿੱਚ ਇਹ ਵਾਲੀ ਕੁਆਲਿਟੀ ਹੈ ਜਿਹੜੀ ਸਿੰਪਲ ਕਾਟਨ ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਹੋਰ ਵਧੀਆ ਪ੍ਰੀਮੀਅਮ ਕੁਆਲਿਟੀ ਹੁੰਦੀ ਹੈ ਕਾਟਨ ਲਾਈਕਰਾ ਦੀ, ਸਟ੍ਰੈਚ ਕੱਪੜੇ ਦੇ ਵਿੱਚ ਹੋਊ। ਬਾਕੀ ਸਾਰਾ ਕੁਝ ਸੇਮ ਹੋਊਗਾ, ਬੈਕ ਪ੍ਰਿੰਟ ਉਦਾਂ ਹੀ, ਡ੍ਰੌਪ ਸ਼ੋਲਡਰ ਹੋਊ, ਸਿਰਫ ਕੱਪੜੇ ਦਾ ਫਰਕ ਹੋਊਗਾ। ਇਹਨਾਂ ਦਾ ਪ੍ਰਾਈਸ ਸੀਗਾ ਪਹਿਲਾਂ 300, 350, ਹੁਣ ਆਪਾਂ ਨੂੰ ਮਿਲਣਗੀਆਂ ਸਿਰਫ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਵੀ ਆਪਾਂ ਨੂੰ ਸਾਈਜ਼ ਮਿਲ ਜਾਣਗੇ 24 ਨੰਬਰ ਤੋਂ ਲੈ ਕੇ 36 ਨੰਬਰ ਤੱਕ। ਪ੍ਰਾਈਸ ਸਾਰਿਆਂ ਦਾ ਇੱਕੋ ਹੋਊ, ਨੈਟ ਪ੍ਰਾਈਸ ਸਿਰਫ 200 ਰੁਪਏ। ਇਹਦੇ ਵਿੱਚ ਆਪਾਂ ਨੂੰ ਸਾਰੇ ਸਾਈਜ਼ਾਂ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ, ਅਲੱਗ-ਅਲੱਗ ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ। ਪ੍ਰਾਈਸ ਸਾਰਿਆਂ ਦਾ ਨੈਟ ਇੱਕ 200 ਰੁਪਏ। ਉਸ ਤੋਂ ਬਾਅਦ ਕਾਲਰ ਵਾਲੇ ਆ ਜਾਣਗੇ ਇਹਦੇ ਵਿੱਚ।
ਹੋਰ ਵਧੀਆ ਕੁਆਲਿਟੀ ਦੇ ਵਿੱਚ। ਇਹਨਾਂ ਦਾ ਪ੍ਰਾਈਸ ਸੀ ਪਹਿਲਾਂ 350 ਤੋਂ ਲੈ ਕੇ 450 ਰੁਪਏ ਦੀ ਰੇਂਜ ਤੱਕ, ਹੁਣ ਆਪਾਂ ਨੂੰ ਮਿਲ ਜਾਣਗੀਆਂ ਸਿਰਫ ਇਹ 250 ਰੁਪਏ ਦੀ ਰੇਂਜ ਦੇ ਵਿੱਚ। ਸਾਈਜ਼ ਇਹਦੇ ਵਿੱਚ ਵੀ ਆਪਾਂ ਨੂੰ ਮਿਲ ਜਾਣਗੇ 24 ਨੰਬਰ ਤੋਂ ਲੈ ਕੇ 36 ਨੰਬਰ ਤੱਕ। ਸਾਰਿਆਂ ਦਾ ਇੱਕੋ ਫਲੈਟ ਪ੍ਰਾਈਸ 250 ਰੁਪਏ। ਬਹੁਤ ਇਹਦੇ ਵਿੱਚ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ, ਅਲੱਗ-ਅਲੱਗ ਸਾਰਿਆਂ ਦੇ ਕਲਰ ਹੋਣਗੇ। ਬਾਕੀ ਜਿਹੜਾ ਸਾਈਜ਼ ਤੁਹਾਨੂੰ ਚਾਹੀਦਾ, ਤੁਸੀਂ ਆਪਣਾ ਸਾਈਜ਼ ਲਿਖ ਕੇ ਮੈਸੇਜ ਕਰ ਦਿਓ, ਉਸੇ ਸਾਈਜ਼ ਦੇ ਵਿੱਚ ਤੁਹਾਨੂੰ ਜਿੰਨੇ ਡਿਜ਼ਾਈਨ ਹੋਣਗੇ ਸਾਰੇ ਦਿਖਾ ਦਾਂਗੇ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆਉਣਗੇ ਇਸ ਤਰ੍ਹਾਂ ਦੇ ਵਿੱਚ ਆਪਣੇ ਕੋਲ ਕੋਟ ਸੈੱਟ, ਕਾਟਨ ਦਾ ਸਟੱਫ ਹੋਏਗਾ ਸਾਰਾ। ਇਹਦੇ ਵਿੱਚ ਆਪਾਂ ਨੂੰ ਸਾਈਜ਼ ਮਿਲ ਜਾਏਗਾ 22 ਨੰਬਰ ਤੋਂ ਲੈ ਕੇ 32 ਨੰਬਰ ਤੱਕ। ਇਹਦਾ ਵੀ ਰੇਟ ਹੁਣ ਆਪਾਂ ਨੇ ਘਟਾਤਾ, ਸਿਰਫ 300 ਰੁਪਏ। ਸਾਈਜ਼ ਇਹਦੇ ਵਿੱਚ 22 ਨੰਬਰ ਤੋਂ ਲੈ ਕੇ 32 ਨੰਬਰ ਤੱਕ, ਜਿਹੜਾ ਮਰਜ਼ੀ ਲੈ ਲਓ, ਪ੍ਰਾਈਸ ਸਾਰਿਆਂ ਦਾ ਨੈਟ ਇੱਕੋ 300 ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਅਲੱਗ-ਅਲੱਗ ਪ੍ਰਿੰਟ ਮਿਲ ਜਾਣਗੇ, ਅਲੱਗ-ਅਲੱਗ ਸਾਰਿਆਂ ਦੇ ਵਿੱਚ ਰੰਗ ਮਿਲ ਜਾਣਗੇ। ਬਾਕੀ ਜਿਹੜਾ ਸਾਈਜ਼ ਤੁਹਾਨੂੰ ਚਾਹੀਦਾ, ਲਿਖ ਕੇ ਆਪਣਾ ਮੈਸੇਜ ਕਰ ਦਿਓ, ਉਸੇ ਸਾਈਜ਼ ਦੇ ਵਿੱਚ ਤੁਹਾਨੂੰ ਰੰਗ ਦਿਖਾ ਦਾਂਗੇ ਹੋਰ। ਇਸ ਤੋਂ ਬਾਅਦ ਆਉਣੇ ਆ ਗਰਲਿਸ਼ ਵੈਰਾਈਟੀ ਵੱਲ ਨੂੰ। ਇਹਦੇ ਵਿੱਚ ਸ਼ਾਰਟਸ ਵਾਲੇ ਨਾਈਟ ਸੂਟ ਹੋਣਗੇ ਇਹ ਵਾਲੇ। ਇਹਦਾ ਪਹਿਲਾਂ ਪ੍ਰਾਈਸ ਸੀ 300 ਰੁਪਏ, ਹੁਣ ਆਪਾਂ ਨੂੰ ਮਿਲ ਜੂਗਾ ਸਿਰਫ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਇਹ ਵਾਲਾ ਕਲਰ ਆ ਜਾਊਗਾ। ਕਲਰ ਦੇਖੀ ਚਲੋ, ਬਹੁਤ ਪਿਆਰੇ ਪਿਆਰੇ ਕਲਰ ਨੇ, ਨੇੜੇ ਤੋਂ ਆ ਕੇ ਦੇਖੋ ਇੱਕ ਵਾਰ। ਇਹ ਵਾਲਾ ਕਲਰ ਆ ਜਾਊਗਾ, ਉਸ ਤੋਂ ਬਾਅਦ ਇਹ ਵਾਲਾ ਕਲਰ ਆ ਜਾਊਗਾ, ਇਹ ਚੈੱਕ ਦੇ ਵਿੱਚ ਆ ਜਾਊਗਾ, ਇਹ ਵਾਲਾ ਕਲਰ ਆ ਜੂ। ਫ੍ਰੀ ਸਾਈਜ਼ ਨੇ ਇਹ, ਐਮ ਤੋਂ ਲੈ ਕੇ ਐਕਸਲ ਤੱਕ ਸਭ ਦੇ ਆ ਜਾਂਦਾ, ਜਿਹੜਾ ਮਰਜ਼ੀ ਸਾਈਜ਼ ਪਾ ਲਓ। ਇਹ ਵਾਲਾ ਕਲਰ ਆ ਜੂ ਤੇ ਇੱਕ ਲਾਸਟ ਇਹ ਵਾਲਾ ਕਲਰ ਆ ਜੂ। ਪ੍ਰਾਈਸ ਸਿਰਫ 200 ਰੁਪਏ। 300 ਵਾਲੇ ਪੀਸ ਨੇ, ਹੁਣ ਆਪਾਂ ਨੂੰ ਲੱਗਣਗੇ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਆਉਣਗੇ ਇਹਦੇ ਵਿੱਚ ਇਦਾਂ ਦੇ ਵਿੱਚ ਫਰੋਕ ਸੂਟ। ਇਹਦੇ ਵਿੱਚ ਸਿਰਫ ਆਪਣੇ ਕੋਲ ਦੋ ਪੀਸ ਨੇ। ਇੱਕ ਇਹ ਵਾਲਾ ਪ੍ਰਿੰਟ ਆ, ਸਾਰਾ ਸਟ੍ਰੈਚੇਬਲ ਕੱਪੜਾ, ਤੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ। ਇਹ ਵੀ ਲੱਗ ਜੂਗਾ ਆਪਾਂ ਨੂੰ ਹੁਣ ਸਿਰਫ 250 ਰੁਪਏ ਦੀ ਰੇਂਜ ਦੇ ਵਿੱਚ। 450 ਵਾਲਾ ਪੀਸ ਆ, ਹੁਣ ਲੱਗ ਜੂ ਆਪਾਂ ਨੂੰ 250 ਰੁਪਏ ਵਿੱਚ। ਇਹ ਦੋ ਪੀਸ ਨੇ ਲਾਸਟ। ਇਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਨਾਈਟ ਸੂਟ ਮਿਲ ਜਾਣਗੇ ਇਹਦੇ ਵਿੱਚ। ਇਹ ਸਾਰੇ 500, 550, 600 ਦੀ ਰੇਂਜ ਵਾਲੇ ਪੀਸ ਨੇ। ਇਹ ਆਪਾਂ ਨੂੰ ਹੁਣ ਮਿਲ ਜਾਣਗੇ ਸਿਰਫ 400 ਰੁਪਏ ਦੀ ਰੇਂਜ ਦੇ ਵਿੱਚ। ਐਮ ਤੋਂ ਲੈ ਕੇ 5XL ਤੱਕ ਇਹਦੇ ਵਿੱਚ ਆਪਾਂ ਨੂੰ ਸਾਈਜ਼ ਮਿਲ ਜੂ। ਤੁਸੀਂ ਜਿਹੜਾ ਮਰਜ਼ੀ ਸਾਈਜ਼ ਲਿਜਾ ਸਕਦੇ ਹੋ, ਜਿਹੜਾ ਮਰਜ਼ੀ ਰੰਗ ਲਿਜਾ ਸਕਦੇ ਹੋ ਤੇ ਜਿਹੜਾ ਮਰਜ਼ੀ ਇਹਦੇ ਵਿੱਚੋਂ ਡਿਜ਼ਾਈਨ ਲਿਜਾ ਸਕਦੇ ਹੋ। ਸਾਰਿਆਂ ਦਾ ਇੱਕੋ ਪ੍ਰਾਈਸ ਹੋਵੇਗਾ, ਸਿਰਫ 400 ਰੁਪਏ। 550, 600, 500 ਵਾਲੇ ਸਾਰੇ ਸੈੱਟ ਨੇ, ਹੁਣ ਆਪਾਂ ਨੂੰ ਲੱਗਣਗੇ ਸਿਰਫ ਇਹ 400 ਰੁਪਏ ਦੀ ਰੇਂਜ ਦੇ ਵਿੱਚ। ਰਾਊਂਡ ਨੈਕ ਹੋਣਗੇ, ਇਦਾਂ ਬਟਨਾਂ ਵਾਲੇ ਆਰਟੀਕਲ ਹੋਣਗੇ। ਇਹਨਾਂ ਦੇ ਵਿੱਚ ਤੁਸੀਂ ਇਦਾਂ ਕਲਰ ਚੈੱਕ ਕਰ ਲਓ ਇੱਕ ਵਾਰ। ਸਿਰਫ ਇਹਦੇ ਵਿੱਚ ਆਪਾਂ ਨੇ ਐਲ ਸਾਈਜ਼ ਖੋਲ੍ਹਿਆ ਹੋਇਆ, ਉਸ ਤੋਂ ਬਾਅਦ ਇਹਦੇ ਵਿੱਚ ਐਕਸਲ ਵੀ ਮਿਲ ਜਾਊਗਾ, ਡਬਲ ਐਕਸਲ ਵੀ ਮਿਲ ਜੂ, ਟ੍ਰਿਪਲ ਐਕਸਲ, 4XL, 5XL ਸਾਰੇ ਮਿਲ ਜਾਣਗੇ। ਇੱਕ ਵਾਰ ਤੁਸੀਂ ਸਾਈਜ਼ ਚੈੱਕ ਕਰ ਲਓ। ਇਹ ਹੈਗੇ ਨੇ ਐਲ ਸਾਈਜ਼ ਦੇ ਵਿੱਚ। ਸਾਈਜ਼ ਦਾ ਤੁਹਾਨੂੰ ਆਈਡੀਆ ਹੋ ਜਾਊਗਾ। ਇਹਦੇ ਵਿੱਚ ਤੁਸੀਂ ਰੰਗ ਦੇਖੋ, ਰੰਗ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਪ੍ਰਾਈਸ ਸਾਰਿਆਂ ਦਾ ਸਿਰਫ 400 ਰੁਪਏ। ਉਸ ਤੋਂ ਬਾਅਦ ਕੁਛ ਇਹਦੇ ਵਿੱਚ ਬੜੇ ਸਾਈਜ਼ ਆਉਣਗੇ, ਉਹ ਵੀ ਤੁਹਾਨੂੰ ਦਿਖਾਉਣੇ ਆਗੇ।
ਇਹ ਸੀ ਸਾਰੇ L size ਦੇ ਵਿੱਚ। ਉਸ ਤੋਂ ਬਾਅਦ ਤੁਸੀਂ 5XL ਦਾ ਇੱਕ ਸਾਈਜ਼ ਚੈੱਕ ਕਰ ਸਕਦੇ ਹੋ। ਬਹੁਤ ਵੱਡੇ ਵੱਡੇ ਖੁੱਲੇ ਖੁੱਲੇ ਸਾਈਜ਼ ਨੇ ਤੇ ਉਸ ਤੋਂ ਬਾਅਦ ਕੱਪੜਾ ਸਟ੍ਰੈਚ ਵੀ ਬਹੁਤ ਜ਼ਿਆਦਾ ਗਾ, ਪੂਰੇ ਪ੍ਰੋਪਰ ਸਾਈਜ਼ ਨੇ। ਇਹ 5XL size ਆ ਤੇ ਇਹਦੇ ਪਜਾਮੇ ਦਾ ਵੀ ਤੁਸੀਂ ਸਾਈਜ਼ ਚੈੱਕ ਕਰੋ, ਬਹੁਤ ਖੁੱਲਾ ਸਾਈਜ਼ ਆ। ਦੋਨੋਂ ਸਾਈਡ ਦੇ ਉੱਪਰ ਪਜਾਮੇ ਦੇ ਪਾਕਟ ਹੋਵੇਗੀ। ਇਹਦਾ ਵੀ ਆਪਾਂ ਨੂੰ ਪ੍ਰਾਈਸ ਹੁਣ ਲੱਗ ਜਾਊਗਾ ਸਿਰਫ 400 ਰੁਪਏ। ਇਹਦੇ ਵਿੱਚ ਵੀ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਹਦੇ ਵਿੱਚ ਵੀ ਆਪਾਂ ਨੂੰ ਰਾਉਂਡ ਨੈਕ ਤੇ ਬਟਨਾਂ ਵਾਲੇ ਦੋਨੋਂ ਮਿਲ ਜਾਣਗੇ। ਪ੍ਰਾਈਸ ਸਾਰਿਆਂ ਦਾ ਸੇਮ ਹੋਏਗਾ, 400 ਰੁਪਏ। ਬਹੁਤ ਵਧੀਆ ਵਧੀਆ ਇਹਦੇ ਵਿੱਚ ਪ੍ਰਿੰਟ ਮਿਲ ਜਾਣਗੇ ਆਪਾਂ ਨੂੰ, ਕਲਰ ਮਿਲ ਜਾਣਗੇ ਤੇ ਸਟਾਕ ਬਹੁਤ ਹੀ ਲਿਮਿਟਡ ਆ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆ ਕੇ ਜਿਹੜਾ ਕੁਝ ਲੈਣਾ ਲੈ ਸਕਦੇ ਹੋ। ਇਸ ਤੋਂ ਬਾਅਦ ਆਉਣਗੇ ਲੌਂਗ ਟੀ-ਸ਼ਰਟਾਂ ਦੇ ਵਿੱਚ, ਕਾਟਨ ਦੇ ਵਿੱਚ। ਇਹਨਾਂ ਦਾ ਵੀ ਹੁਣ ਪ੍ਰਾਈਸ ਲੱਗੂਗਾ ਸਿਰਫ 400 ਰੁਪਏ ਆਪਾਂ ਨੂੰ। ਇਹਦੇ ਵਿੱਚ ਵੀ ਆਪਾਂ ਨੂੰ ਸਾਈਜ਼ M ਤੋਂ ਲੈ ਕੇ 5XL ਤੱਕ ਮਿਲ ਜਾਊਗਾ। ਕਲਰ ਦੀ, ਪ੍ਰਿੰਟ ਦੀ ਪੂਰੀ ਫੁੱਲ ਗਾਰੰਟੀ ਹੋਊ ਪੀਸਾਂ ਦੀ। ਇਹਦੇ ਵਿੱਚ ਵੀ ਅਲੱਗ-ਅਲੱਗ ਕਲਰ ਹੋਣਗੇ, ਕਲਰ ਮੈਚਿੰਗ ਬਹੁਤ ਪਿਆਰੀ ਹੋਊਗੀ ਇਹਦੇ ਲਈ। ਪ੍ਰਾਈਸ ਇਹਨਾਂ ਦਾ ਵੀ ਨੈਟ ਹੁਣ ਹੋਊਗਾ ਸਿਰਫ 400 ਰੁਪਏ। ਸਾਈਜ਼ ਤੁਸੀਂ ਦੇਖ ਲਓ ਇੱਕ ਵਾਰ, ਇਹ ਛੋਟੇ ਸਾਈਜ਼, ਇੱਕ ਵਾਰ ਇਹਦਾ ਸਭ ਤੋਂ ਬੜਾ ਸਾਈਜ਼ ਹੈ 5XL size, ਇਹ ਵੀ ਚੈੱਕ ਕਰ ਲਓ। ਪ੍ਰੋਪਰ ਸਾਈਜ਼ ਹੈ, ਪੂਰਾ ਵੱਡਾ ਸਾਈਜ਼ ਖੁੱਲਾ। ਪ੍ਰਾਈਸ ਸਾਰਿਆਂ ਦਾ ਇੱਕ ਨੈਟ 400 ਰੁਪਏ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਇੱਕ ਇਹਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਸੀ ਜਿਹੜੇ ਆਪਣੇ ਪਹਿਲਾਂ ਪਾਏ ਹੋਏ ਸੀ 600, 650 ਰੁਪਏ ਦੀ ਰੇਂਜ ਦੇ ਵਿੱਚ, ਇਹ ਵੀ ਹੁਣ ਆਪਾਂ ਨੂੰ ਲੱਗ ਜਾਣਗੇ ਨੈਟ 400 ਰੁਪਏ ਦੀ ਰੇਂਜ ਦੇ ਵਿੱਚ। ਇਹਨਾਂ ਦੇ ਵਿੱਚ ਸਿਰਫ ਇੱਕ ਇੱਕ ਦੋ ਦੋ ਪੀਸ ਅਵੇਲੇਬਲ ਨੇ, ਕੋਈ ਜ਼ਿਆਦਾ ਲੰਬਾ ਚੌੜਾ ਸਟਾਕ ਨਹੀਂ ਹੈਗਾ। ਸਾਈਜ਼ ਇਹਦੇ ਵਿੱਚ ਮਿਲ ਜੂ ਆਪਾਂ ਨੂੰ L ਤੋਂ ਲੈ ਕੇ XXL ਤੱਕ। ਪ੍ਰਾਈਸ ਇਹਨਾਂ ਦਾ ਵੀ ਲੱਗ ਜੂ 400 ਰੁਪਏ। ਪਹਿਲਾਂ ਸੀ ਇਹਦਾ ਰੇਟ 600, 650। ਉਸ ਤੋਂ ਬਾਅਦ ਇਦਾਂ ਐਡੀਡਾਸ ਵਾਲੇ ਆਰਟੀਕਲ ਸੀ ਪਹਿਲਾਂ 500 ਦੀ ਰੇਂਜ ਵਾਲੇ, ਇਹ ਵੀ ਹੁਣ ਆਪਾਂ ਨੂੰ ਮਿਲ ਜਾਣਗੇ 400 ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਵੀ ਸਾਈਜ਼ ਮਿਲ ਜਾਣਗੇ ਆਪਾਂ ਨੂੰ L ਤੋਂ ਲੈ ਕੇ 5XL ਤੱਕ, ਸਾਰਿਆਂ ਦੇ ਇੱਕੋ ਪ੍ਰਾਈਸ ਸਿਰਫ 400 ਰੁਪਏ। ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਪਣੇ ਹੋਰ ਵੀ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੇ ਰਹਿਣ। ਉਸ ਤੋਂ ਬਾਅਦ ਗਰਲਿਸ਼ ਵਾਲੀ ਟੀ-ਸ਼ਰਟ ਆਊਗੀ। ਇਹਨਾਂ ਦਾ ਪਹਿਲਾਂ ਪ੍ਰਾਈਸ ਸੀ 150 ਤੋਂ 200 ਤੋਂ ਲੈ ਕੇ 250 ਦੀ ਰੇਂਜ ਤੱਕ। ਹੁਣ ਇਹ ਆਪਾਂ ਨੂੰ ਮਿਲ ਜਾਣਗੀਆਂ ਸਿਰਫ 150 ਰੁਪਏ ਦੀ ਰੇਂਜ ਤੱਕ। ਸਾਈਜ਼ ਜਿਹੜਾ ਮਰਜ਼ੀ ਲਿਜਾ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਇਦਾਂ ਦੇ ਆਰਟੀਕਲ ਹੋਣਗੇ ਤੇ ਕਲਰ ਇਹਦੇ ਵਿੱਚ ਸਾਰਿਆਂ ਵਿੱਚ 8 8, 10 10 ਆਪਾਂ ਨੂੰ ਕਲਰ ਮਿਲ ਜਾਣਗੇ। ਪ੍ਰਾਈਸ ਸਾਰਿਆਂ ਦਾ ਹੋਵੇਗਾ 150 ਰੁਪਏ। ਸਾਈਜ਼ ਇਹਦੇ ਵਿੱਚ ਮਿਲ ਜਾਊਗਾ ਆਪਾਂ ਨੂੰ M ਤੋਂ ਲੈ ਕੇ XXL, XXXL ਤੱਕ। ਰੇਟ ਸਾਰਿਆਂ ਦਾ ਇੱਕੋ, ਸਿਰਫ 150 ਰੁਪਏ। ਕਲਰ ਦੀ, ਪ੍ਰਿੰਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਹਲਕੇ ਵਾਲੇ ਆਰਟੀਕਲ ਕੋਈ ਨਹੀਂ, ਸਾਰੇ ਵਧੀਆ ਕੰਪਨੀ ਦੇ ਪੀਸ ਹੋਣਗੇ। ਇਹ ਸੀ ਸ਼ਾਰਟ ਦੇ ਵਿੱਚ ਤੇ ਇਸ ਤੋਂ ਬਾਅਦ ਇੱਕ ਇਹਦੇ ਵਿੱਚ ਸਿੰਗਲ ਲੌਂਗ ਟੀ-ਸ਼ਰਟ ਮਿਲੂਗੀ। ਇੱਕ ਵਾਰ ਇਹਦਾ ਕੱਪੜਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਇਹਦੀ ਵੀ ਕਲਰ ਦੀ, ਪ੍ਰਿੰਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਆਫਟਰ ਵਾਸ਼। ਇਦਾਂ ਦੀ ਲੌਂਗ ਟੀ-ਸ਼ਰਟ ਦਾ ਆਰਟੀਕਲ ਉਹ ਨੀਚੇ ਚਾਕਾਂ ਵਾਲਾ। ਇਹਨਾਂ ਦੇ ਵਿੱਚ ਆਪਾਂ ਨੂੰ ਸਾਈਜ਼ ਮਿਲ ਜਾਊਗਾ L ਤੋਂ ਲੈ ਕੇ 5XL ਤੱਕ। ਪ੍ਰਾਈਸ ਇਹਦਾ ਹੋਊਗਾ ਸਿਰਫ 200 ਰੁਪਏ। ਪਹਿਲਾਂ ਦਾ L, XL, XXL ਦਾ ਪ੍ਰਾਈਸ ਸੀ 250 ਰੁਪਏ, XXXL ਤੋਂ 5XL ਦਾ ਪ੍ਰਾਈਸ ਸੀ 300 ਰੁਪਏ। ਹੁਣ ਸਾਰਿਆਂ ਦਾ ਇੱਕੋ ਪ੍ਰਾਈਸ ਕਰਤਾ ਆਪਾਂ ਨੇ, ਸਿਰਫ 200 ਰੁਪਏ। ਜਿਹੜਾ ਮਰਜ਼ੀ ਸਾਈਜ਼ ਲੈ ਜਾਓ, ਜਿਹੜਾ ਮਰਜ਼ੀ ਕਲਰ ਲੈ ਜਾਓ।
ਹਰੇਕ ਸਾਈਜ਼ ਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਕਲਰ ਹੋਣਗੇ, ਹਰੇਕ ਕਲਰ ਦਾ ਇੱਕ ਅਲੱਗ ਆਪਣਾ ਪ੍ਰਿੰਟ ਹੋਊਗਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਅਲੱਗ-ਅਲੱਗ ਰੰਗ ਨੇ, ਸਾਰਿਆਂ ਦੇ ਅਲੱਗ-ਅਲੱਗ ਇਹਨਾਂ ਦੇ ਪ੍ਰਿੰਟ ਨੇ। ਉਸ ਤੋਂ ਬਾਅਦ ਇਦਾਂ ਦੇ ਆਪਣੇ ਕੋਲ ਕਾਟਨ ਦੇ ਵਿੱਚ ਲੋਅਰਾਂ ਆਉਣਗੀਆਂ ਗਰਲਿਸ਼ ਵਾਲੀਆਂ। 300, 350 ਵਾਲੇ ਆਰਟੀਕਲ ਨੇ, ਆਪਾਂ ਨੂੰ ਮਿਲ ਜਾਣਗੇ ਹੁਣ ਸਿਰਫ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਇਸ ਤਰ੍ਹਾਂ ਦੇ ਵਿੱਚ ਕਾਟਨ ਦੇ ਵਿੱਚ ਹੋਣਗੀਆਂ ਇਹ, ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ। ਤੇ ਇੱਕ ਇਸ ਤਰ੍ਹਾਂ ਦੇ ਵਿੱਚ ਹੋਣਗੀਆਂ ਕਾਰਗੋ ਸਟਾਈਲ ਦੇ ਵਿੱਚ, 400-400 ਵਾਲੇ ਪੀਸ ਨੇ, ਆਪਾਂ ਨੂੰ ਹੁਣ ਮਿਲ ਜਾਣਗੇ ਸਿਰਫ ਇਹ 250 ਰੁਪਏ ਦੀ ਰੇਂਜ ਦੇ ਵਿੱਚ। ਇਹ ਪੈਂਟ ਸਟਾਈਲ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਵਧੀਆ ਕੁਆਲਿਟੀ ਆ। ਸਾਈਜ਼ ਇਹਦੇ ਵਿੱਚ ਮਿਲ ਜਾਏਗਾ 28 ਤੇ 30 ਕਮਰ ਓਨਲੀ। ਇਹਨਾਂ ਦਾ ਪ੍ਰਾਈਸ ਹੋਏਗਾ 250 ਰੁਪਏ। ਤੇ ਉਸ ਤੋਂ ਬਾਅਦ ਕੁਝ ਇਦਾਂ ਦੀ ਗਰਲਿਸ਼ ਫੈਂਸੀ ਵੈਰਾਈਟੀ ਹੈਗੀ ਬੱਚਿਆਂ ਵਾਲੀ। ਇਹਨਾਂ ਦੇ ਰੇਟ ਸੀ ਪਹਿਲਾਂ 650, 500, 550, ਇਹ ਹੁਣ ਆਪਾਂ ਨੂੰ ਨੈਟ ਪੈ ਜਾਣਗੇ ਸਿਰਫ 400 ਰੁਪਏ ਦੀ ਰੇਂਜ ਦੇ ਵਿੱਚ। ਜਿਵੇਂ ਇਹ ਪੀਸ ਆ 22 ਨੰਬਰ ਦੇ ਵਿੱਚ ਆ, ਇਹ ਵੀ 22 ਨੰਬਰ ਆ ਗਿਆ, ਇਹ 20 ਨੰਬਰ ਆ ਗਿਆ ਤੇ ਇਹ ਵੀ 20 ਨੰਬਰ ਸਾਈਜ਼ ਆ। ਇਹ ਹੈਗਾ 28 ਨੰਬਰ ਸਾਈਜ਼। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, screenshot ਲੈ ਕੇ ਤੁਸੀਂ ਬੁੱਕ ਕਰ ਸਕਦੇ ਹੋ ਉਹਨੂੰ। ਤੇ ਇਹ ਵੀ ਸੀਗਾ 28 ਨੰਬਰ ਤੇ। ਬਾਕੀ ਕੁਝ ਕੁ ਪੀਸ ਇਹਦੇ ਵਿੱਚ ਹੋਰ ਨੇ, ਉਹ ਤੁਸੀਂ ਸ਼ਾਪ ਤੇ ਆ ਕੇ ਦੇਖ ਸਕਦੇ ਹੋ ਜਾਂ ਫਿਰ ਆਪਣਾ ਸਾਈਜ਼ ਦੱਸ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਇਹ ਪੀਸ ਆ ਗਿਆ 30 ਨੰਬਰ ਸਾਈਜ਼, ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਹੋਏਗਾ ਸਿਰਫ 400 ਰੁਪਏ। ਇਦਾਂ ਦੇ ਆਰਟੀਕਲ ਹੋਣਗੇ 22 ਨੰਬਰ ਸਾਈਜ਼ ਸ਼ਰਟ ਦੇ ਵਿੱਚ। ਬਹੁਤ ਵਧੀਆ ਵਧੀਆ ਪੀਸ ਨੇ ਸਾਰੇ, 500 ਪਲੱਸ, 600 ਪਲੱਸ ਰੇਂਜ ਵਾਲੇ ਪੀਸ ਨੇ ਸਾਰੇ, ਆਪਾਂ ਨੂੰ ਮਿਲ ਜਾਣਗੇ ਸਿਰਫ 400 ਰੁਪਏ ਦੀ ਰੇਂਜ ਦੇ ਵਿੱਚ। ਇਸ ਤਰ੍ਹਾਂ ਦੇ ਵਿੱਚ ਆਉਣਗੇ, ਇਦਾਂ ਦੇ ਕਾਟਨ ਦੇ ਵਿੱਚ ਆ ਜਾਣਗੇ। ਤੇ ਬਾਕੀ ਹੋਰ ਵੈਰਾਈਟੀ ਦੇਖਣ ਲਈ ਜਾਂ ਤੁਸੀਂ ਸ਼ਾਪ ਦੇ ਉੱਪਰ ਆ ਸਕਦੇ ਹੋ ਜਾਂ ਫਿਰ WhatsApp ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਦੇ ਆਪਣੇ ਹੋਰ ਅਪਡੇਟਸ ਲਈ ਚੈਨਲ ਨੂੰ ਕਰ ਲਓ Subscribe, ਤਾਂ ਕਿ ਕੋਈ ਵੀ ਆਪਣੀ ਅਪਡੇਟ ਤੁਸੀਂ ਮਿਸ ਨਾ ਕਰ ਸਕੋ। ਤੇ ਜਿਹੜਾ ਵੀ ਪੀਸ ਪਸੰਦ ਆਉਂਦਾ, ਫਟਾਫਟ screenshot ਲੈ ਕੇ WhatsApp ਤੇ ਕਰੋ ਆਪਣਾ ਆਰਡਰ ਬੁੱਕ। ਤੇ ਅੱਜ ਤਰੀਕ ਹੈਗੀ ਆ ਵੀਡੀਓ ਪਾਉਣ ਦੀ 5 ਸਤੰਬਰ 2025। ਸਟਾਕ ਅਵੇਲੇਬਲ ਹੋਊਗਾ ਸਿਰਫ 3 ਤੋਂ 4 ਦਿਨ ਦੇ ਲਈ। ਉਸ ਤੋਂ ਬਾਅਦ ਜਿਹਨੇ ਵੀ ਆਉਣਾ ਹੋਊਗਾ, ਆਪਣਾ ਪਹਿਲਾਂ ਕਨਫਰਮ ਕਰਕੇ ਆਇਓ, ਕਾਲ ਕਰਕੇ ਆਇਓ, ਕਿਉਂਕਿ ਸਟਾਕ ਨਿਕਲ ਜਾਂਦਾ, ਫਿਰ ਤੁਹਾਡਾ ਫਾਲਤੂ ਦਾ ਗੇੜਾ ਲੱਗਦਾ। ਇਸ ਕਰਕੇ ਪਹਿਲਾਂ ਇੱਕ ਵਾਰ ਕਨਫਰਮ ਕਰਕੇ ਸ਼ਾਪ ਤੇ ਆਇਆ ਜਾਵੇ, ਉਹ ਤੁਹਾਡੇ ਲਈ ਵੀ ਵਧੀਆ ਤੇ ਸਾਡੇ ਲਈ ਵੀ। ਤੇ ਚੈਨਲ ਨੂੰ ਕਰ ਲਓ subscribe. Thank you so much.